ਹਾਂਜੀ, ਮੇਰਾ ਨਾਮ ਸੈਮੂਅਲ ਸੋਨੀ ਹੈ ਔਰ ਮੈਂ ਫਤਿਹਗੜ੍ਹ ਚੂੜੀਆਂ ਤੋਂ ਬਿਲੋਂਗ ਕਰਦਾ ਔਰ ਫੈਸਲਾ ਇਸ ਕਰਕੇ ਕੀਤਾ ਹੈ, ਜਿਸ ਤਰ੍ਹਾਂ ਤੁਸੀਂ ਸਭ ਜਾਣਦੇ ਹੋ, ਮੈਂ ਸੈਮੂਅਲ ਸੋਨੀ ਔਰ ਮੈਂ ਮਸੀਹ ਭਾਈਚਾਰੇ ਤੋਂ ਸੰਬੰਧ ਰੱਖਦਾ ਔਰ ਪਿਛਲੇ 75 ਸਾਲ ਕ੍ਰਾਸ ਹੋ ਗਏ ਨੇ, ਸਾਡੀ ਐਗਜ਼ਿਸਟੈਂਸ ਲੋਕ ਸਭਾ 'ਚ, ਵਿਧਾਨ ਸਭਾ 'ਚ ਨਹੀਂ ਦਿਖਦੀ ਔਰ ਸਾਨੂੰ ਦਰਕਾਰਿਆ ਜਾ ਰਿਹਾ, ਸਾਨੂੰ ਨੀਵਾਂ ਵਿਖਾ ਰਿਹਾ ਜਾ ਰਿਹਾ, ਸਾਨੂੰ ਐਜ਼ ਏ ਵੋਟ ਬੈਂਕ ਇਸਤੇਮਾਲ ਕੀਤਾ ਜਾ ਰਿਹਾ। ਪਰ ਅਸੀਂ ਕਿਤੇ ਵੀ ਸਰਕਾਰੀ ਦਰਬਾਰੇ ਸਾਡਾ ਕੋਈ ਬੰਦਾ ਹੀ ਹੈ ਨਹੀਂ ਜਿਹਦੇ ਨਾਲ ਅਸੀਂ ਆਪਣੇ ਮਨ ਦੀ ਗੱਲ ਕਰ ਸਕੀਏ। ਔਰ ਇਹ ਜਲਨ ਜਿਹੜੀ, ਇਹ ਪੇਨ ਜਿਹੜੀ ਆ ਕਿ ਸਾਨੂੰ ਸਾਡੇ ਹੱਕਾਂ ਦੀ ਜਿਹੜੀ ਆਵਾਜ਼ ਆ, ਅਸੀਂ ਲੋਕ ਸਭਾ 'ਚ ਕੌਣ ਪਹੁੰਚਾਊਗਾ? ਅੱਜ ਤੱਕ ਇਹਨਾਂ ਸਾਨੂੰ ਪੈਦਾ ਨਹੀਂ ਹੋਣ ਦਿੱਤਾ, ਸਾਨੂੰ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ, ਜਿਹਦੇ ਕਰਕੇ ਮੈਂ ਇਹ ਡਿਸੀਜਨ ਲਿਆ ਹੈ ਕਿ ਮੈਂ ਆਪਣੇ ਭਾਈਚਾਰੇ ਨੂੰ ਲਾਮਬੰਦ ਕਰਾਂਗਾ, ਸੁਚੇਤ ਕਰਾਂਗਾ, ਜਾਗਰੂਕ ਕਰਾਂਗਾ ਕਿ ਸਾਨੂੰ ਹੁਣ ਇਕੱਠੇ ਹੋਣਾ ਪੈਣਾ ਜੀ। ਆਓ ਮਿਲ ਕੇ ਇਹਨਾਂ ਨੂੰ ਦੱਸੀਏ ਕਿ ਅਸੀਂ ਗੁਰਦਾਸਪੁਰ 'ਚ ਵਸਦੇ ਹਾਂ, ਤੁਸੀਂ ਸਾਡੇ ਲੋਕਾਂ ਦੇ ਸਿਰ ਤੇ ਨੱਸਦੇ ਹੋ, ਲੇਕਿਨ ਅਸੀਂ ਦੱਸਾਂਗੇ ਕਿ ਹੁਣ ਅਸੀਂ ਆਪਣਾ ਕੈਂਡੀਡੇਟ, ਤੁਸੀਂ ਹੁਣ ਸੈਮੂਅਲ ਸੋਨੀ ਦੇ ਨਾਲ ਜੁੜ ਕੇ ਤੁਸੀਂ ਵੇਖੋਗੇ ਆਉਣ ਵਾਲੇ ਸਮੇਂ 'ਚ ਲੋਕ ਬੜਾ ਭਰਵਾਂ ਹੁੰਗਾਰਾ ਦੇ ਕੇ ਮੈਨੂੰ ਲੋਕ ਸਭਾ 'ਚ ਭੇਜਣਗੇ। ਮੇਰਾ ਪਰਿਵਾਰਕ ਪਿਛੋਕੜ ਜਿਹੜਾ, ਸਾਡਾ ਦੂਰ ਦੂਰ ਤੱਕ ਰਾਜਨੀਤੀ ਨਾਲ ਕੋਈ ਤਅੱਲੁਕ ਵਾਸਤਾ ਨਹੀਂ ਹੈ ਸਾਡਾ, ਮੈਂ ਪੋਲੀਟੀਕਲ ਬੈਕਗ੍ਰਾਉਂਡ ਤੋਂ ਨਹੀਂ ਹਾਂ ਜੀ। ਹਾਂਜੀ, ਸੱਚਮੁੱਚ ਜਦੋਂ ਮੈਂ ਜਾ ਰਿਹਾ, ਲੋਕਾਂ ਦੇ ਵਿੱਚ ਵਿਚਰਦਾ ਜਾ ਕੇ, ਹਲਕੇ 'ਚ ਜਾ ਰਿਹਾ ਔਰ ਇੰਨਾ ਪਿਆਰ ਲੋਕਾਂ ਦਾ, ਸਤਿਕਾਰ ਮਿਲ ਰਿਹਾ ਹੈ ਔਰ ਲੋਕਾਂ ਨੂੰ ਇੱਕ ਆਸ ਦੀ ਕਿਰਨ ਲੱਗਦੀ ਪਈ ਹੈ ਕਿ ਹੁਣ ਸਾਡੀ ਆਵਾਜ਼ ਲੋਕ ਸਭਾ 'ਚ ਗੂੰਜੇਗੀ, ਹੁਣ ਅਸੀਂ ਦੱਸ ਦਿਆਂਗੇ ਕਿ ਅਸੀਂ ਗੁਰਦਾਸਪੁਰ 'ਚ ਐਗਜ਼ਿਸਟ ਕਰਦੇ ਹਾਂ। ਅੱਛਾ ਰਿਸਪੌਂਸ ਮਿਲ ਰਿਹਾ ਜੀ। ਵੇਖੋ ਜੀ, ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਬੇਰੁਜ਼ਗਾਰੀ ਹੈ। ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ, ਅੱਜ ਗਲੀ ਗਲੀ ਦੇ ਲੋਕ, ਨੌਜਵਾਨ ਜਿਹੜਾ ਆ, ਉਹ ਨਸ਼ੇ ਦੀ ਦਲਦਲ 'ਚ ਫਸ ਚੁੱਕਾ ਹੈ, ਉਹ ਆਪਣਾ ਫਿਊਚਰ ਭੁਲਾ ਚੁੱਕਾ ਹੈ, ਉਹ ਅੱਗੇ ਗਾਂਹ ਆਪਣਾ ਪਰਿਵਾਰ ਨਹੀਂ ਵਧਾ ਸਕਦਾ, ਜਵਾਨੀ ਖਤਮ ਹੋ ਰਹੀ ਹੈ। ਇਹ ਮੇਨ ਮੁੱਦੇ ਨੇ। ਔਰ ਸਭ ਤੋਂ ਅਹਿਮ ਮੁੱਦਾ ਹੈ ਕਿ ਅੱਜ ਲੋਕ ਸਭਾ 'ਚ ਅੱਜ ਤੱਕ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਕਦੀ ਕਿਸੇ ਐਮਪੀ ਨੇ ਜੇ ਲੋਕ ਸਭਾ 'ਚ ਜਾ ਕੇ ਮਸੀਹ ਭਾਈਚਾਰੇ ਦੀ ਗੱਲ ਕੀਤੀ, ਦੱਸੋ? ਕ੍ਰਿਸਚੀਅਨ ਰੈਜੀਮੈਂਟ ਸੀ, ਲੇਕਿਨ ਕ੍ਰਿਸਚੀਅਨ ਰੈਜੀਮੈਂਟ ਹੁਣ ਨਹੀਂ ਹੈ। ਜੇ ਗੋਰਖਾ ਰੈਜੀਮੈਂਟ ਹੋ ਸਕਦੀ ਹੈ, ਸਿੱਖ ਲਾਈਫ ਰੈਜੀਮੈਂਟ ਹੋ ਸਕਦੀ ਹੈ, ਤੇ ਕ੍ਰਿਸਚੀਅਨ ਰੈਜੀਮੈਂਟ ਕਿਉਂ ਨਹੀਂ ਹੋ ਸਕਦੀ? ਕਿੰਨੇ ਲੋਕ ਬੇਰੁਜ਼ਗਾਰ ਨੇ। ਇਹ ਅਹਿਮ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਲੈ ਕੇ ਚੱਲਦਾ ਕਿ ਆਉਣ ਵਾਲੇ ਸਮੇਂ 'ਚ ਮੈਂ ਇਹ ਸਾਰੇ ਮੁੱਦਿਆਂ ਦਾ ਹੱਲ ਕਰਾਂਗਾ। ਮੈਂ ਕੀ ਦੇਖਦਾ, ਤੁਸੀਂ ਸਾਰੇ ਵੇਖਦੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੂਬਾ ਸਰਕਾਰ ਕੀ ਕਰ ਰਹੀ ਹੈ। ਇਸ ਵੇਲੇ ਉਹਦਾ ਰਿਪੋਰਟ ਕਾਰਡ ਜ਼ੀਰੋ ਹੈ। ਉਹ ਜ਼ੀਰੋ ਤੇ ਹਾਸ਼ੀਏ ਤੇ ਖੜੀ ਹੈ, ਉਹ ਕੁਛ ਨਹੀਂ ਕਰ ਪਾ ਰਹੀ। ਕਿੱਥੇ ਉਹ 1000 ਰੁਪਈਆ ਜਿਹੜਾ ਭੈਣਾਂ ਨੂੰ ਕਿਹਾ ਗਿਆ 1000 ਰੁਪਏ ਮਿਲਿਆ ਕਰੇਗਾ, ਉਹ ਕਿੱਥੇ ਗਿਆ 1000 ਰੁਪਈਆ? ਮੈਂ ਤੇ ਗਾਣਾ ਕਹਿਣਾ ਚਾਹਾਂਗਾ, ਸ਼ੈਰੀ ਹੁਣ ਲੋਕ ਹੋ ਗਏ ਨੇ ਤੇਰੇ ਵੈਰੀ, ਤੈਨੂੰ ਦੱਸ ਦੇਣਗੇ। ਤੇ ਜੇ ਵੇਖੋ, ਜੇ ਸਨੀ ਦਿਓਲ ਨਹੀਂ ਲੱਭਾ ਤੇ ਬੱਬੂ ਕਿੱਦਾਂ ਲੱਭੂ? ਇਹ ਐਤਕੀ ਸਭ ਪੱਤੇ ਸਾਫ਼ ਹੋ ਜਾਣੇ ਨੇ। ਇੱਕ ਨਵੀਂ ਆਵਾਜ਼ ਤੁਸੀਂ ਲੋਕ ਸਭਾ 'ਚ ਗੂੰਜਦੀ ਵੇਖੋਗੇ। ਉੱਚੀਆਂ ਦੁਕਾਨਾਂ ਤੇ ਫਿੱਕੇ ਪਕਵਾਨ ਇਹਨਾਂ ਦੇ, ਇਹਨਾਂ ਦਾ ਵਡੱਪਨ ਛੱਡੋ, ਤੁਸੀਂ ਆਮ ਘਰ ਦੇ ਨੌਜਵਾਨਾਂ ਨਾਲ ਜੁੜੋ, ਮੇਰੇ ਨਾਲ ਜੁੜੋ। ਮੈਂ ਤੁਹਾਨੂੰ ਦੱਸ ਦਿਆਂਗਾ ਕਿ ਮੈਂ ਤੁਹਾਡੇ, ਵੇਖੋ, ਮੈਂ ਆਮ ਘਰ ਨਾਲ ਸੰਬੰਧ ਰੱਖਦਾ, ਜੇ ਤੁਸੀਂ ਮੇਰੇ ਨਾਲ ਜੁੜਦੇ ਹੋ, ਮੈਂ ਤੁਹਾਡੀ ਆਵਾਜ਼ ਲੋਕ ਸਭਾ 'ਚ ਪਹੁੰਚਾ ਸਕਦਾ। ਔਰ ਮੈਂ ਇਹ ਤਾਕੀਦ ਕਰਦਾ ਕਿ ਇਸ ਵਾਰ ਤੁਹਾਡਾ ਮੈਂ ਭਰੋਸਾ ਜਗਾਵਾਂਗਾ, ਇਹਨਾਂ ਵਾਂਗੂ ਧੋਖਾ ਤੁਹਾਡੇ ਨਾਲ ਨਹੀਂ ਕਰਾਂਗਾ।